ਵੇਖੇ ਆਪਣੀ ਵਡਿਆਈ, ਹੈ ਨਾ ਜੀ, ਉਹ ਆਪਣੀ ਵਡਿਆਈ ਆਪ ਹੀ ਕਰਕੇ ਦੇਖਦਾ ਹੈ। ਹਰ ਕੀ ਵਡਿਆਈ ਵੱਡੀ ਹੈ, ਹਰ ਕੀ ਵਡਿਆਈ ਵੱਡੀ ਹੈ, ਜਾਂ ਕੀਰਤਨ ਹਰ ਕਾ। ਪਾਤਸ਼ਾਹ ਕਹਿੰਦੇ ਉਸ ਦੀ ਵਡਿਆਈ ਵੱਡੀ ਹੈ, ਪਰ ਸਮਝ ਲਓ ਵਡਿਆਈ ਇਹ ਹੀ ਹੈ ਕਿ ਜੇ ਤੁਹਾਡੀ ਸੁਰਤ ਉਸ ਦੇ ਕੀਰਤਨ 'ਚ, ਕਥਾ 'ਚ, ਉਹਦੀ ਜਸ ਉਪਮਾ ਦੇ ਵਿੱਚ ਲੱਗੀ ਪਈ ਹੈ, ਤੇ ਸਮਝ ਲਓ ਇਹ ਤੁਹਾਨੂੰ ਵੱਡੀ ਵਡਿਆਈ ਬਖਸ਼ਿਸ਼ ਕਰ ਦਿੱਤੀ ਹੈ ਉਸਨੇ। ਹਰ ਕੀ ਵਡਿਆਈ ਵੱਡੀ ਹੈ ਜਾਂ ਕੀਰਤਨ ਹਰ ਕਾ। ਹਰ ਕੀ ਵਡਿਆਈ ਵੱਡੀ ਹੈ ਜਾਂ ਨਿਆਉ ਹੈ ਧਰਮ ਕਾ। ਹੇ ਵਾਹਿਗੁਰੂ, ਤੇਰੀ ਵਡਿਆਈ ਵੱਡੀ ਹੈ, ਜਿੱਥੇ ਇੱਕ ਕੇਵਲ ਤੇਰੇ ਘਰ ਵਿੱਚ ਆਹ ਕਲਯੁਗ 'ਚ ਨਿਆਉ ਮਿਲਦਾ ਹੈ, ਨਹੀਂ ਤਾਂ ਸਾਰੇ ਝੂਠ ਦਾ ਪਸਾਰਾ ਹੋ ਚੁੱਕਿਆ ਹੈ। ਜਾਂ ਨਿਆਉ ਹੈ ਧਰਮ ਕਾ। ਹਰ ਕੀ ਵਡਿਆਈ ਵੱਡੀ ਹੈ ਜਾਂ ਫਲ ਹੈ ਜੀ ਕਾ। ਹੇ ਵਾਹਿਗੁਰੂ, ਜੋ ਫਲ ਇਸ ਨੂੰ ਚਾਹੀਦਾ, ਜਨਮ ਤੇ ਮਰਨ ਨੂੰ ਕੱਟਣ ਵਾਲਾ, ਹਮੇਸ਼ਾ ਆਨੰਦ ਦੇ ਵਿੱਚ ਰਹਿਣਾ ਹੈ, ਇਹ ਇੱਕ ਤੇਰੀ ਬਖਸ਼ਿਸ਼ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ। ਹਰ ਕੀ ਵਡਿਆਈ ਵੱਡੀ ਹੈ ਜਾਂ ਸੁਣੀ ਨਾ ਕਹਿਆ ਚੁਗਲ ਕਾ। ਪਾਤਸ਼ਾਹ ਕਹਿੰਦੇ ਕਿ ਇਹ ਸਮਝ ਲਈਂ ਕਿ ਤੈਨੂੰ ਵੱਡੀ ਵਡਿਆਈ ਮਿਲੀ ਹੈ, ਜੇ ਕਿਤੇ ਤੇਰੇ ਅੰਦਰੋਂ ਚੁਗਲੀ ਤੇ ਨਿੰਦਿਆ ਸੁਣਨੀ ਮੁੱਕ ਜਾਵੇ। ਹਰ ਕੀ ਵਡਿਆਈ ਵੱਡੀ ਹੈ ਜਾਂ ਸੁਣੀ ਨਾ ਕਹਿਆ ਚੁਗਲ ਕਾ। ਹਰ ਕੀ ਵਡਿਆਈ ਵੱਡੀ ਹੈ ਅਪੁੱਛਿਆ ਦਾਨ ਦੇਵ ਕਾ। ਤੇਰੀ ਬਹੁਤ ਵੱਡੀ ਵਡਿਆਈ ਹੈ ਸੱਚੇ ਪਾਤਸ਼ਾਹ, ਤੂੰ ਜੋ ਕੁਛ ਵੀ ਕਿਸੇ ਦੇ ਅੰਦਰ ਆਪਣੀ ਦਾਤ ਦੇਣੀ ਹੈ, ਤੂੰ ਕਿਸੇ ਨੂੰ ਪੁੱਛ ਕੇ ਨਹੀਂ ਦਿੰਦਾ, ਤੂੰ ਅਚਨਚੇਤ ਹੀ ਉਸ ਦੇ ਅੰਦਰ ਰੱਖ ਦਿੰਦਾ ਹੈ, ਅਪੁੱਛਿਆ ਦਾਨ ਦਿੰਦਾ ਹੈ ਤੂੰ ਸੱਚੇ ਪਾਤਸ਼ਾਹ। ਭਈ ਜਿਹੜੀਆਂ ਜਿਸ ਨੂੰ ਮਿਲਣੀ ਵੀ ਹੈ ਤੇ ਉਸ ਨੂੰ ਵੀ ਪਤਾ ਨਹੀਂ ਹੁੰਦਾ। ਜਿੱਦਾਂ ਦੁਨੀਆ ਦੇ ਵਿੱਚ ਕੋਈ ਅਵਾਰਡ ਮਿਲਣਾ ਹੋਏ, ਉਹਨੂੰ ਮਹੀਨਾ ਦੋ ਦੋ ਮਹੀਨੇ ਪਹਿਲੇ ਸੁਨੇਹੇ ਆ ਜਾਂਦੇ ਕਿ ਤੈਨੂੰ ਅਵਾਰਡ ਦੇਣਾ। ਪਰ ਰੱਬ ਦੇ ਅਵਾਰਡ ਇਸ ਤਰ੍ਹਾਂ ਦੇ ਨਹੀਂ ਹੈ। ਇੱਥੇ ਇੱਕ ਛਿਨ ਦਾ ਵੀ ਨਹੀਂ ਪਤਾ ਤੇ ਅਗਲੇ ਛਿਨ ਦੇ ਵਿੱਚ ਉਹਨੇ ਕੀ ਅਵਾਰਡ ਦੇ ਦੇਣਾ ਹੈ। ਬੋਲੋ ਸਤਿਨਾਮ। ਉਹ ਇਹੋ ਜਿਹਾ ਹੈ ਕਿ ਹਰ ਕੀ ਵਡਿਆਈ ਵੱਡੀ ਹੈ, ਹੈ ਨਾ ਜੀ, ਅਪੁੱਛਿਆ ਦਾਨ ਦੇਵ ਕਾ। ਹਾਂਜੀ।